ਲੋਕੀ ਮੈਨੂੰ ਤੇਰੇ ਤਾਨੇ ਦਿੰਦੇ ਵੇ, ਕਦੀ ਆ ਕੇ
ਪੁੱਛੇ ਹਾਲ ਸੱਜਣਾ ਤੂੰ ਮੇਰਾ ਵੇ, ਕਦੀ ਆਣ ਕੇ। ਮੈਨੂੰ ਵੀ ਤੇ ਦੱਸ ਮਾਹੀਆ ਕਿਹੜੇ ਪਾਸੇ ਜਾਵਾਂ, ਮੈਨੂੰ ਕਿਹੜੇ ਜ਼ੁਲਮ ਚ ਦਿੱਤੀਆਂ ਸਜ਼ਾਵਾਂ। ਹਾਣੀਆਂ ਵੇ ਜਾਨੀਆਂ, ਹਾਏ ਅੱਖੀਆਂ ਲਾਈਆਂ ਵੇ ਰਾਸ ਨਾ ਆਈਆਂ।
ਪਿਤਾ ਵਧਾਈਆਂ ਦਾ ਕੰਮ ਕਰਦੇ ਤੇ ਪਰਿਵਾਰ 'ਚ ਤਿੰਨ ਜੀ ਸੀ, ਮੈਂ, ਮੇਰਾ ਪਾਪਾ ਤੇ ਮੇਰੀ ਮੰਮੀ। ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ, ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ। ਕਦੀ ਦੁੱਖ ਵੰਡਦਾ ਸੀ, ਹੁਣ ਦੁੱਖ ਦਿੰਦਾ ਜੇ। ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ। ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ ਵੀ ਇਹ ਮੈਂ ਵੱਡੇ ਹੋ ਕੇ ਕਲਾਕਾਰ ਬਣਾਂ ਤੇ ਪਿੰਡ ਦਾ ਨਾਂ ਰੋਸ਼ਨ ਕਰਾਂ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਾਂ। ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਜਦੋਂ ਦਾ ਤੇਰੇ ਤੇ ਦਿਲ ਆਇਆ, ਜਦੋਂ ਦਾ ਤੇਰੇ ਤੇ ਦਿਲ ਆਇਆ, ਜੀ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਸ਼ਹਿਜ਼ਾਦ, ਸਾਡੇ ਦਰਸ਼ਕ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਮੈਂ ਚਾਹੁੰਦਾ ਵੀ ਮੇਰੀ ਸਿੰਗਿੰਗ 'ਚ ਬਾਂਹ ਫੜਨ ਤੇ ਮੈਨੂੰ ਵੱਡਾ ਕਲਾਕਾਰ ਬਣਾਉਣ, ਤਾਂ ਇਸ ਕਰਕੇ ਧੰਨਵਾਦ ਕਰਦਾ ਸਾਰਿਆਂ ਦਾ।
ਹਾਂਜੀ, ਬਹੁਤ ਸਾਡੇ ਹਾਲਾਤ ਮਾੜੇ ਆ ਤੇ ਅਸੀਂ ਆਪਣੇ ਬੱਚੇ ਵਾਸਤੇ ਬਹੁਤ ਕੋਸ਼ਟ ਕਰਦੇ ਹਾਂ, ਮੰਗ ਕੇ ਗੁਜ਼ਾਰਾ ਕਰਦੇ ਹਾਂ। ਬਾਹਰ ਜਾਈਦਾ, ਬਾਹਰੋਂ ਰੋਟੀ ਜੋਗਾ ਕਮਾ ਲਈਦਾ, ਉਹ ਖਾ ਲਈਦੀ। ਕਈ ਮੌਕਾ ਬਾਹਰੋਂ ਅੱਗੇ ਵਾਲੇ ਅਫੀਲ ਨਹੀਂ ਸਾਡੇ ਹੈਗੇ, ਕੋਈ ਦਿੰਦਾ, ਕੋਈ ਨਹੀਂ ਦਿੰਦਾ। ਬਹੁਤ ਹੀ ਜ਼ਿਆਦਾ ਹਾਲਾਤ 'ਚ ਮਾੜੇ 'ਚ ਅਸੀਂ ਗੁਜ਼ਰ ਰਹੇ।
ਉੱਡਦਾ ਤੂੰ ਜਾਈਂ ਵੇ ਕਾਵਾਂ, ਪੈਂਤੜਾ ਜਾਈਂ ਵੇ, ਪੈਂਤੜਾ ਜਾਈਂ ਵੇ ਮੇਰੇ ਪੇਕੜੇ। ਉੱਡਦਾ ਤੂੰ ਜਾਈਂ ਵੇ ਕਾਵਾਂ, ਪੈਂਤੜਾ ਜਾਈਂ ਵੇ, ਪੈਂਤੜਾ ਜਾਈਂ ਵੇ ਮੇਰੇ ਪੇਕੜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੰਮ੍ਰਿਤਸਰ ਦੇ ਪਿੰਡ ਚੱਬੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਉਸ ਛੋਟੇ ਜਿਹੇ ਬੱਚੇ ਨਾਲ ਮਿਲਾਉਂਦੇ ਹਾਂ ਜਿਸ ਦੀ ਉਮਰ 13 ਸਾਲ ਦੀ ਆ। 13 ਸਾਲ ਦੀ ਉਮਰ ਵਿੱਚ ਹੀ ਕਹਿ ਸਕਦੇ ਵੀ ਉਸ ਦੀ ਆਵਾਜ਼ ਜਿਹੜੀ ਆ ਬੇਕਮਾਲ ਆ। ਵੱਡੇ ਵੱਡੇ ਗਾਇਕਾਂ ਨੂੰ ਜਿਹੜਾ ਕਿ ਉਹ ਮਾਤ ਪਾਉਂਦਾ ਵਾ। ਜੀ ਮੈਂ ਗੱਲ ਕਰ ਰਿਹਾ ਸ਼ਹਿਜ਼ਾਦ ਦੀ। ਸ਼ਹਿਜ਼ਾਦ ਸਾਡੇ ਨਾਲ ਗੱਲਬਾਤ ਕਰਾਂਗੇ, ਜ਼ਿੰਦਗੀ ਬਾਰੇ ਵੀ ਪੁੱਛਾਂਗੇ, ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਸ਼ਹਿਜ਼ਾਦ ਰਹਿ ਰਿਹਾ ਵਾ ਤੇ ਗਾਇਕੀ ਦਾ ਜਿਹੜਾ ਸ਼ੌਂਕ ਆ ਘਰੋਂ ਦਾ ਪਿਆ ਵਾ। ਸ਼ਹਿਜ਼ਾਦ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਤੁਹਾਡਾ ਧੰਨਵਾਦ, ਤੁਸੀਂ ਗਰੀਬ ਦੇ ਘਰੇ ਚਰਨ ਪਾਏ।
ਸ਼ਹਿਜ਼ਾਦ, ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਉਹ ਤੋਂ ਪਹਿਲਾਂ ਤੁਹਾਡੀ ਆਵਾਜ਼ ਦੇ ਬਹੁਤ ਚਰਚੇ ਨੇ ਵੀ ਸ਼ਹਿਜ਼ਾਦ ਗਾਉਂਦਾ ਬਹੁਤ ਸੋਹਣਾ ਵਾ। ਆਪਣੀ ਵਧੀਆ ਆਵਾਜ਼ ਵਿੱਚ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਇਸ ਗੀਤ ਦੀਆਂ।
ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ, ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ। ਕਦੀ ਦੁੱਖ ਵੰਡਦਾ ਸੀ, ਹੁਣ ਦੁੱਖ ਦਿੰਦਾ ਜੇ। ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ, ਮੇਰੇ ਕੋਲ ਬਹਿਣ ਵਾਲਾ ਗੈਰਾਂ ਕੋਲ ਬਹਿੰਦਾ ਜੇ।
ਬਿਲਕੁਲ, ਤੁਸੀਂ ਦੇਖਿਆ ਵੀ ਜਿੰਨਾ ਸ਼ਹਿਜ਼ਾਦ ਦੇ ਬਾਰੇ ਸੁਣਿਆ ਸੀ ਵੀ ਉਸ ਦੀ ਆਵਾਜ਼ ਬਹੁਤ ਸੋਹਣੀ ਆ, ਤੇ ਵਾਕਿਆ ਜਦੋਂ ਗੀਤ ਸੁਣਿਆ ਤੇ ਵਾਕਿਆ ਰੂਹ ਨੂੰ ਜਿਹੜਾ ਕਿ ਸਕੂਨ ਮਿਲ ਗਿਆ। ਤੇ ਹੋਰ ਵੀ ਸ਼ਹਿਜ਼ਾਦ ਨਾਲ ਗੱਲਬਾਤ ਕਰਦੇ ਹਾਂ। ਸ਼ਹਿਜ਼ਾਦ, ਪਰਿਵਾਰ ਵੀ ਤੁਹਾਡੇ ਕੌਣ ਕੌਣ ਆ? ਤੁਹਾਡੇ ਪਿਤਾ ਕੀ ਕੰਮ ਕਰਦੇ ਨੇ?
ਪਿਤਾ ਵਧਾਈਆਂ ਦਾ ਕੰਮ ਕਰਦੇ ਤੇ ਪਰਿਵਾਰ 'ਚ ਤਿੰਨ ਜੀ ਅਸੀਂ, ਮੈਂ, ਮੇਰਾ ਪਾਪਾ ਤੇ ਮੇਰੀ ਮੰਮੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਸ਼ਹਿਜ਼ਾਦ ਕਿਹੜੇ ਸਕੂਲ 'ਚ ਪੜ੍ਹਦਾ ਤੇ ਕਿੰਨਵੀਂ ਕਲਾਸ 'ਚ ਪੜ੍ਹਦਾ, ਤੇ ਜਿਹੜਾ ਗਾਇਕੀ ਦਾ ਸ਼ੌਂਕ ਆ ਬਚਪਨ ਤੋਂ ਸ਼ੌਂਕ ਆ ਜਾਂ ਕਿਸ ਤਰ੍ਹਾਂ ਸ਼ੌਂਕ ਪਿਆ ਤੁਹਾਨੂੰ?
ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ ਵੀ ਇਹ ਮੈਂ ਵੱਡੇ ਹੋ ਕੇ ਕਲਾਕਾਰ ਬਣਾ ਤੇ ਪਿੰਡ ਦਾ ਨਾਂ ਰੋਸ਼ਨ ਕਰਾਂ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਾਂ।
ਤੇ ਮੈਨੂੰ ਦੱਸੋ ਵੀ ਮੈਨੂੰ ਇਹ ਵੀ ਪਤਾ ਲੱਗਾ ਤੁਹਾਡੇ ਦਾਦਾ ਜੀ ਨੂੰ ਸ਼ੌਂਕ ਸੀ ਵੀ ਸ਼ਹਿਜ਼ਾਦ ਨੂੰ ਵੱਡੇ ਹੋ ਕੇ ਗਾਇਕ ਬਣਾਇਆ ਜਾਵੇ, ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਅੱਜ ਦਾਦਾ ਜੀ ਇਸ ਦੁਨੀਆ 'ਤੇ ਨਹੀਂ ਰਹੇ। ਉਹਨਾਂ ਦੀ ਕਿੰਨੀ ਕੁ ਯਾਦ ਆਉਂਦੀ ਆ? ਕਿਉਂਕਿ ਸ਼ਹਿਜ਼ਾਦ ਹੁਣ ਵਧੀਆ ਗਾਇਕ ਬਣ ਰਿਹਾ, ਕਿੰਨੀ ਕੁ ਮਿਹਨਤ ਕਰਦੇ ਹੋ, ਕਿੰਨਾ ਕੁ ਰਿਆਜ਼ ਕਰਦੇ ਹੋ ਗਾਇਕੀ ਵਾਸਤੇ ਰੋਜ਼?
ਇਹ ਸ਼ਾਮਾਂ ਨੂੰ ਟਾਈਮ ਮਿਲਦਾ ਰਿਆਜ਼ ਲਈ ਤੇ ਸ਼ਾਮਾਂ ਨੂੰ 5 ਵਜੇ ਰਿਆਜ਼ ਕਰੀਦਾ ਘਰੇ ਬਸ।
ਠੀਕ ਹੈ। ਤੁਸੀਂ ਦੇਖਿਆ ਵੀ ਸ਼ਹਿਜ਼ਾਦ ਦੇ ਪਿਤਾ ਤੇ ਉਸਦੇ ਜਿਹੜੇ ਚਾਚਾ ਜੀ ਨੇ, ਉਹ ਦੋਵੇਂ ਉਸਤਾਦ ਨੇ। ਪਹਿਲੋਂ ਇਹਦੇ ਦਾਦਾ ਜੀ ਸੀ, ਉਹਨਾਂ ਦਾ ਸ਼ੌਂਕ ਸੀ ਵੀ ਉਹਨਾਂ ਦਾ ਜਿਹੜਾ ਪੋਤਰਾ ਉਹ ਇੱਕ ਗਾਇਕ ਬਣੇ, ਕਿਉਂਕਿ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਇਹ ਜਿਹੜਾ ਪਰਿਵਾਰ ਆ ਅਮੀਰ ਜ਼ਾਦਿਆਂ ਦਾ ਪਰਿਵਾਰ ਆ।
ਅਸੀਂ ਦੇਖਦੇ ਵੀ ਜਦੋਂ ਕਿਤੇ ਵਿਆਹ ਸ਼ਾਦੀ ਹੁੰਦੀ ਆ, ਜਦੋਂ ਕਿਤੇ ਖੁਸ਼ੀ ਦਾ ਮੌਕਾ ਹੁੰਦਾ, ਤੇ ਅਕਸਰ ਤੁਸੀਂ ਦੇਖਦੇ ਹੋ ਵੀ ਤੁਹਾਡੇ ਘਰੇ ਵਧਾਈਆਂ ਲੈਣ ਵਾਸਤੇ ਆਉਂਦੇ ਨੇ। ਇਹ ਉਹਨਾਂ ਦੇ ਪਰਿਵਾਰ ਵਿੱਚੋਂ ਇਹ ਜਿਹੜਾ ਬੱਚਾ ਸ਼ਹਿਜ਼ਾਦ ਆ। ਤੇ ਸ਼ਹਿਜ਼ਾਦ, ਮੈਨੂੰ ਦੱਸੋ, ਜਦੋਂ ਤੁਹਾਡੇ ਪਿਤਾ ਜੀ, ਤੁਹਾਡੇ ਮਾਤਾ ਜੀ ਲੋਕਾਂ ਦੇ ਘਰੇ ਵਧਾਈਆਂ ਲੈਣ ਜਾਂਦੇ ਨੇ, ਤੁਹਾਨੂੰ ਫਿਰ ਚੰਗਾ ਲੱਗਦਾ ਕਿ ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ ਚੰਗਾ ਲੱਗਦਾ। ਉਹ ਰੋਟੀ ਪਾਣੀ ਲਈ ਫਿਰ ਘਲਾਉਣਾ ਪੈਂਦਾ ਨਾ ਬਾਹਰ ਤਾਂ।
ਤੇ ਮੈਨੂੰ ਦੱਸੋ ਵੀ ਜਦੋਂ ਵਧੀਆ ਗਾਇਕ ਬਣ ਜਾਓਗੇ, ਵੱਡੇ ਸਿੰਗਰ ਬਣ ਜਾਓਗੇ, ਤੇ ਫਿਰ ਮਾਤਾ ਪਿਤਾ ਨੂੰ ਭੇਜਿਆ ਕਰੋਗੇ ਵਧਾਈਆਂ ਲੈਣ ਵਾਸਤੇ ਕਿ ਨਹੀਂ?
ਨਹੀਂ ਭੇਜਿਆ ਕਰਾਂਗੇ ਵਧਾਈਆਂ ਲੈਣ। ਵੱਡਾ ਹੋ ਕੇ ਸਿੰਗਰ ਬਣ ਕੇ ਨਹੀਂ ਭੇਜਿਆ ਕਰ।
ਤੇ ਸ਼ਹਿਜ਼ਾਦ, ਹੋਰ ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਜਿਹੜਾ ਤੁਸੀਂ ਰਿਆਜ਼ ਕਰਦੇ ਹੋਵੋਗੇ ਜਾਂ ਤੁਸੀਂ ਪਰਿਵਾਰ 'ਚ ਬਹਿ ਕੇ ਉਹ ਗੀਤ ਗਾਉਂਦੇ ਹੋਵੋਗੇ?
ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਜਦੋਂ ਦਾ ਤੇਰੇ ਤੇ ਦਿਲ ਆਇਆ, ਜਦੋਂ ਦਾ ਤੇਰੇ ਤੇ ਦਿਲ ਆਇਆ, ਜੀ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮੈਂ ਕਹਿ ਸਕਦਾ ਵੀ ਸ਼ਹਿਜ਼ਾਦ ਦੇ ਖੂਨ ਵਿੱਚ ਹੀ ਜਿਹੜੀ ਕਿ ਗਾਇਕੀ ਆ। ਅਸੀਂ ਅਕਸਰ ਦੇਖਦੇ ਵੀ ਜਦੋਂ ਘਰਾਂ ਵਿੱਚ ਖੁਸ਼ੀ ਦਾ ਮੌਕਾ ਹੁੰਦਾ ਤੇ ਉੱਥੇ ਵੀ ਜਿਹੜੇ ਸ਼ਹਿਜ਼ਾਦ ਦੇ ਪਿਤਾ ਜਾਂ ਇਹਨਾਂ ਦੇ ਖਾਨਦਾਨ ਦੇ ਜਿਹੜੇ ਲੋਕ ਨੇ, ਉੱਥੇ ਆ ਕੇ ਵਧਾਈਆਂ ਮੰਗਦੇ ਨੇ। ਤੁਸੀਂ ਦੇਖਿਆ ਵੀ ਉਹਨਾਂ ਦੀ ਆਵਾਜ਼ ਬਹੁਤ ਵਧੀਆ ਹੁੰਦੀ ਆ ਤੇ ਪ੍ਰਮਾਤਮਾ ਵੱਲੋਂ ਵੀ ਮੈਂ ਕਹਿ ਸਕਦਾ ਵੀ ਇਹਨਾਂ ਨੂੰ ਜਿਹੜਾ ਇੱਕ ਗੁਣ ਮਿਲਿਆ ਹੋਇਆ ਵਾ। ਤੇ ਸ਼ਹਿਜ਼ਾਦ, ਕਦੀ ਸਕੂਲ ਵਿੱਚ ਜਦੋਂ ਤੁਸੀਂ ਬਾਲ ਸਭਾ ਲੱਗਦੀ ਆ, ਸਕੂਲ ਵਿੱਚ ਆਪਣੇ ਅਧਿਆਪਕਾਂ ਨੂੰ, ਆਪਣੇ ਕਦੀ ਫਰੈਂਡ ਸਰਕਲ ਨੂੰ ਉਹਨਾਂ ਵਿੱਚ ਗਾਉਂਦੇ ਹੋ ਤੇ ਉਹ ਫਿਰ ਤੁਹਾਨੂੰ ਕੀ ਕਹਿੰਦੇ ਨੇ?
ਜਦੋਂ ਗਾਉਂਦਾ ਉਹ ਕਹਿੰਦੇ ਵੀ ਵਧੀਆ ਗਾਉਂਦਾ ਆ, ਅਤੇ ਨਾਲੇ ਮੈਨੂੰ ਗਾਇਆ ਸਕੂਲੇ ਅਤੇ ਮੇਰੇ ਅਧਿਆਪਕਾਂ ਨੇ ਪੈਸੇ ਦਿੱਤੇ ਮੈਨੂੰ।
ਤੇ ਸ਼ਹਿਜ਼ਾਦ, ਚੰਗਾ ਕਿੰਨਾ ਕੁ ਲੱਗਦਾ ਜਦੋਂ ਤਾਰੀਫਾਂ ਹੁੰਦੀਆਂ ਨੇ ਸਕੂਲ ਵਿੱਚ ਵੀ ਉਹ ਸ਼ਹਿਜ਼ਾਦ ਜਾਂਦਾ, ਇੱਕ ਵਧੀਆ ਗਾਇਕ ਬਣ ਸਕਦਾ, ਇੱਕ ਵਧੀਆ ਸਿੰਗਰ ਆ, ਤਾਂ ਫਿਰ ਕਿੰਨਾ ਕੁ ਚੰਗਾ ਲੱਗਦਾ ਜਦੋਂ ਮੈਡਮਾਂ ਵੀ ਤਾਰੀਫ ਕਰਦੀਆਂ ਤੁਹਾਡੀਆਂ, ਜਿਹੜੇ ਅਧਿਆਪਕ ਉਹ ਵੀ ਤਾਰੀਫ ਕਰਦੇ ਤੁਹਾਡੀ?
ਬਹੁਤ ਮੈਨੂੰ ਚੰਗਾ ਲੱਗਦਾ, ਮੇਰੇ ਅਧਿਆਪਕ, ਮੇਰਾ ਸਾਰਾ ਸਕੂਲ ਹੀ ਫੈਨ।
ਤੇ ਮੈਨੂੰ ਇਸ ਵੀ ਸਾਨੂੰ ਵੀ ਪਤਾ ਲੱਗਾ ਵੀ ਜਦੋਂ ਤੁਸੀਂ ਸਕੂਲ ਵਿੱਚ ਬਾਲ ਸਭਾ ਲੱਗੀ ਸੀ, ਉੱਥੇ ਤੁਸੀਂ ਇੱਕ ਮਾਂ ਦਾ ਗੀਤ ਬੋਲਿਆ ਸੀ। ਅੱਜ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰ ਦਿਓ ਮਾਂ ਦਾ ਗੀਤ, ਕਿਹੜਾ ਮਾਂ ਦਾ ਗੀਤ ਜਿਹੜਾ ਬੋਲਿਆ ਸੀ?
ਅੰਮੀ ਮੇਰੀ, ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ, ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ। ਓ ਅੰਮੀ ਮੇਰੀ, ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਨਾ।
ਤੇ ਸ਼ਹਿਨਾਜ਼, ਅਸੀਂ ਦੇਖਿਆ ਵੀ ਘਰ ਦੇ ਹਾਲਾਤ ਵੀ ਏਡੇ ਵਧੀਆ ਨਹੀਂ ਆ, ਇੱਕੋ ਕਮਰਾ ਜਿੱਥੇ ਤੁਸੀਂ ਸਾਰਾ ਪਰਿਵਾਰ ਰਹਿੰਦੇ ਹੋ, ਤੁਹਾਡੇ ਮਾਤਾ ਪਿਤਾ, ਤੁਸੀਂ ਰਹਿੰਦੇ ਹੋ। ਅਸੀਂ ਦੇਖਿਆ ਵੀ ਹਾਲਾਤ ਬਹੁਤ ਮਾੜੇ, ਘਰ 'ਚ ਗਰੀਬੀ ਬੜੀ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਘਰ 'ਚ ਗਰੀਬੀ ਬਹੁਤ ਆ ਤੇ ਹਾਲਾਤ ਵੀ ਬਹੁਤ ਮਾੜੇ।
ਤੇ ਸ਼ਾਇਦ ਯਾਰ ਇਸ ਤਰ੍ਹਾਂ ਦਾ ਕਦੀ ਦਿਨ ਹੋਇਆ ਜਿਵੇਂ ਵਿਆਹ ਸ਼ਾਦੀਆਂ ਨਹੀਂ ਹੁੰਦੀਆਂ ਕਈ ਵਾਰੀ, ਪਿੱਛੇ ਕਰੋਨਾ ਸੀ ਤੇ ਵਿਆਹ ਸ਼ਾਦੀਆਂ ਨਹੀਂ ਸੀ, ਉਦੋਂ ਫਿਰ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਦੇ ਹਾਲਾਤ ਸੀ ਪਰਿਵਾਰ ਵਿੱਚ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਹੁਤ ਮਾੜੇ ਹਾਲਾਤ ਸੀ ਬਹੁਤ।
ਤੇ ਸ਼ਹਿਜ਼ਾਦ, ਕਦੀ ਪਰਮਾਤਮਾ ਦੇ ਨਾਲ, ਕਦੀ ਰੱਬ ਦੇ ਨਾਲ ਵੀ ਇਸ ਚੀਜ਼ ਨੂੰ ਨਾਰਾਜ਼ਗੀ ਹੁੰਦੀ ਆ ਵੀ ਰੱਬਾ ਇੰਨਾ ਗਰੀਬ ਕਿਉਂ ਬਣਾਇਆ, ਇੰਨੇ ਮਾੜੇ ਹਾਲਾਤ ਕਿਉਂ ਬਣਾਏ ਨੇ? ਕਦੀ ਇਸ ਚੀਜ਼ ਨੂੰ ਲੈ ਕੇ ਕਦੀ ਰੱਬ ਨਾਲ ਗੁੱਸਾ ਜਾਂ ਕਦੀ ਸ਼ਿਕਵਾ ਕਰਦੇ ਹੁੰਦੇ ਹੋ?
ਹਾਂ, ਰੱਬ ਗਾੜੀ ਇਹੀ ਦੁਆ ਕਰੀਦੀ ਵੀ ਵੱਡਾ ਸਿੰਗਰ ਬਣਾ ਦੇ ਰੱਬ, ਇਹੀ ਦੁਆ ਕਰੀਦੀ।
ਠੀਕ ਹੈ। ਤੇ ਸ਼ਹਿਜ਼ਾਦ, ਮੈਨੂੰ ਦੱਸੋ ਵੀ ਹੋਰ ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਉੱਡਦਾ ਤੂੰ ਜਾਈਂ ਵੇ ਕਾਵਾਂ, ਪੈਂਤੜਾ ਜਾਈਂ ਵੇ, ਪੈਂਤੜਾ ਜਾਈਂ ਵੇ ਮੇਰੇ ਪੇਕੜੇ। ਉੱਡਦਾ ਤੂੰ ਜਾਈਂ ਵੇ ਕਾਵਾਂ, ਪੈਂਤੜਾ ਜਾਈਂ ਵੇ, ਪੈਂਤੜਾ ਜਾਈਂ ਵੇ ਮੇਰੇ ਪੇਕੜੇ। ਇੱਕ ਨਾ ਦੱਸੀਂ ਮੇਰੀ ਮਾਂ ਵੇ ਰਾਣੀ ਨੂੰ, ਇੱਕ ਨਾ ਦੱਸੀਂ ਮੇਰੀ ਮਾਂ ਵੇ ਰਾਣੀ ਨੂੰ, ਰੋਊਗੀ ਗੁੱਡੀਆਂ ਪਟੋਲੇ ਵੇਖ ਕੇ ਮੈਂ ਵਾਰੀ ਜਾਵਾਂ, ਰੋਊਂਗੀ ਗੁੱਡੀਆਂ ਪਟੋਲੇ ਵੇਖ ਕੇ। ਉੱਡਦਾ ਤੂੰ ਜਾਈਂ ਵੇ ਕਾਵਾਂ।
ਵਾਹ ਜੀ ਵਾਹ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸ਼ਹਿਜ਼ਾਦ ਦੀ ਆਵਾਜ਼ ਬਹੁਤ ਵਧੀਆ ਵਾ। ਤੇ ਸ਼ਹਿਜ਼ਾਦ, ਮੈਨੂੰ ਦੱਸੋ, ਜਦੋਂ ਤੁਸੀਂ ਸਕੂਲੋਂ ਆਉਂਦੇ ਹੋ ਤੇ ਕਦੀ ਇਸ ਤਰ੍ਹਾਂ ਹੋਇਆ ਵੀ ਤੁਹਾਡੇ ਮਾਤਾ ਪਿਤਾ ਦੋਵੇਂ ਘਰੇ ਨਹੀਂ ਹੁੰਦੇ, ਜਿਵੇਂ ਵਧਾਈਆਂ ਲੈਣ ਵਾਸਤੇ ਬਾਹਰ ਜਾਂਦੇ ਨੇ, ਵਧਾਈਆਂ ਮੰਗਣ ਵਾਸਤੇ, ਤੇ ਘਰੇ ਤੁਸੀਂ ਇਕੱਲੇ ਹੁੰਦੇ ਹੋ, ਕਦੀ ਮਨ 'ਚ ਇਹ ਉਦਾਸੀ ਹੁੰਦੀ ਆ ਵੀ ਇਹ ਆਪਣੀ ਮਾਂ ਨੂੰ ਤੁਸੀਂ ਕਿਹਾ ਹੋਊਗਾ ਵੀ ਮੰਮੀ ਅੱਜ ਤੁਸੀਂ ਨਾ ਜਾਓ, ਅੱਜ ਘਰੇ ਰਹੋ, ਕਦੀ ਇਸ ਤਰ੍ਹਾਂ ਹੁੰਦਾ ਤੁਹਾਡੇ ਨਾਲ ਕਦੀ?
ਹਾਂਜੀ, ਮੈਂ ਘਰੇ ਆਣ ਕੇ ਬੈਠਾ ਰਹਿੰਦਾ ਤੇ ਮੰਮੀ ਬਿਨਾਂ ਦਿਲ ਵੀ ਨਹੀਂ ਨਾ ਲੱਗਦਾ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਦਾਦਾ ਜੀ ਦੀ ਕਿੰਨੀ ਕੁ ਯਾਦ ਆਉਂਦੀ ਆ? ਦਾਦਾ ਜੀ ਦੁਨੀਆ ਤੇ ਨਹੀਂ ਰਹੇ, ਪਰ ਕਹਿੰਦੇ ਵੀ ਤੁਹਾਨੂੰ ਗਾਇਕ ਬਣਾਉਣ ਵਾਸਤੇ ਉਹ ਕਹਿ ਗਏ ਸੀ ਵੀ ਸ਼ਹਿਜ਼ਾਦ ਨੂੰ ਗਾਇਕ ਬਣਾਉਣਾ ਵਾ, ਉਹਨਾਂ ਦੀ ਕਿੰਨੀ ਕੁ ਯਾਦ ਆਉਂਦੀ ਆ?
ਯਾਦ ਬੜੀ ਆਉਂਦੀ, ਬਹੁਤ ਜ਼ਿਆਦਾ ਯਾਦ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਪਰਿਵਾਰ ਆ, ਅਮੀਰ ਜ਼ਾਦਿਆਂ ਦਾ ਪਰਿਵਾਰ ਕਿਹਾ ਜਾਂਦਾ ਇਹਨਾਂ ਨੂੰ, ਪਰ ਇਹ ਸਿਰਫ ਨਾਂ ਦੇ ਅਮੀਰ ਜ਼ਾਦੇ ਨੇ। ਠੀਕ ਹੈ, ਪ੍ਰਮਾਤਮਾ ਨੇ ਇਹਨਾਂ ਨੂੰ ਇੱਕ ਆਵਾਜ਼ ਦਿੱਤੀ ਆ, ਇੱਕ ਹੁਨਰ ਦਿੱਤਾ, ਜਿਸ ਦੇ ਹੁਨਰ ਸਿਰ ਤੇ ਇਹ ਪਰਿਵਾਰ ਰੋਜੀ ਰੋਟੀ ਕਮਾਉਂਦੇ ਨੇ। ਤੁਸੀਂ ਅਕਸਰ ਦੇਖਦੇ ਹੋ ਵੀ ਜਦੋਂ ਕਿਤੇ ਖੁਸ਼ੀ ਦਾ ਮੌਕਾ ਆਉਂਦਾ, ਤੁਹਾਡੇ ਬੂਹੇ ਅੱਗੇ ਆ ਕੇ ਇਹ ਸਿਹਰੇ ਵੀ ਗਾਉਂਦੇ ਨੇ, ਘੋੜੀਆਂ ਵੀ ਗਾਉਂਦੇ ਨੇ ਤੇ ਤੁਹਾਡੇ ਵਾਸਤੇ ਅਸੀਸਾਂ ਵੀ ਪ੍ਰਮਾਤਮਾ ਕੋਲ ਮੰਗਦੇ ਨੇ।
ਪਰ ਅੱਜ ਹਾਲਾਤ ਦੇਖ ਲਓ ਇਹਨਾਂ ਦਾ ਕੀ ਨੇ, ਘਰ 'ਚ ਇੰਨੀ ਕੁ ਗਰੀਬੀ ਆ ਤੇ ਪਰ ਆਵਾਜ਼ ਜਿਹੜੀ ਆ ਪਰਮਾਤਮਾ ਨੇ ਇਹਨਾਂ ਨੂੰ ਇੱਕ ਜਿਹੜੀ ਕੀ ਬਖਸ਼ੀ ਹੋਈ ਆ। ਤੇ ਮੈਨੂੰ ਦੱਸੋ ਵੀ ਵੱਡੇ ਹੋ ਕੇ ਕੀ ਬਣਨਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਸ਼ਹਿਜ਼ਾਦ।
ਵੱਡੇ ਹੋ ਕੇ ਸਿੰਗਰ ਬਣਨਾ ਤੇ ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ।
ਤੇ ਸ਼ਹਿਜ਼ਾਦ, ਮੈਨੂੰ ਦੱਸ ਵੀ ਉਸਤਾਦ ਦੀ ਗੱਲ ਕਰੀਏ, ਜਿਵੇਂ ਮੈਂ ਗੱਲ ਕੀਤੀ ਆ ਵੀ ਹਰ ਇੱਕ ਦਾ ਉਸਤਾਦ ਹੁੰਦਾ, ਸ਼ਹਿਜ਼ਾਦ ਦਾ ਵੀ ਕੋਈ ਉਸਤਾਦ ਹੋਊਗਾ। ਕਿੱਥੋਂ ਤੁਸੀਂ ਗਾਇਕੀ ਸਿੱਖੀ ਹੈ, ਤੁਹਾਨੂੰ ਕੌਣ ਰੋਜ਼ ਰਿਆਜ਼ ਕਰਾਉਂਦਾ?
ਪਹਿਲਾਂ ਤੇ ਮੈਂ ਕਰਨਾ, ਮੇਰੇ ਚਾਚਾ ਜੀ ਰਿਆਜ਼ ਕਰਾਉਂਦੇ, ਹੁਣ ਵੀ ਅਸੀਂ ਰਿਆਜ਼ ਕਰਦੇ ਹਾਂ, ਮੇਰੇ ਪਾਪਾ ਜੀ ਵੀ ਰਿਆਜ਼ ਕਰਾਉਂਦੇ।
ਠੀਕ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸ਼ਹਿਜ਼ਾਦ ਦੇ ਚਾਚਾ ਜੀ ਤੇ ਸ਼ਹਿਜ਼ਾਦ ਦੇ ਪਿਤਾ ਜੀ ਦੋਵੇਂ ਉਸਤਾਦ ਨੇ ਇਸ ਦੇ। ਅਤੇ ਸ਼ਹਿਜ਼ਾਦ ਦਾ ਕਹਿਣਾ ਵੀ ਵੱਡੇ ਹੋ ਕੇ ਇੱਕ ਵਧੀਆ ਗਾਇਕ ਬਣੇ ਤਾਂ ਜੋ ਕਿ ਘਰ ਦੀ ਗਰੀਬੀ ਦੂਰ ਹੋ ਸਕੇ। ਅਤੇ ਸ਼ਹਿਜ਼ਾਦ ਦਾ ਕਹਿਣਾ ਵੀ ਜਦੋਂ ਵਧੀਆ ਗਾਇਕ ਬਣ ਜਾਊਗਾ ਫਿਰ ਉਹ ਆਪਣੇ ਮਾਤਾ ਪਿਤਾ ਨੂੰ ਲੋਕਾਂ ਘਰੇ ਵਧਾਈਆਂ ਮੰਗਣ ਵਾਸਤੇ ਨਹੀਂ ਭੇਜਿਆ ਕਰੂਗਾ। ਉਸ ਦਾ ਕਹਿਣਾ ਵੀ ਉਸਨੂੰ ਚੰਗਾ ਨਹੀਂ ਲੱਗਦਾ ਘਰ ਘਰ ਜਾ ਕੇ ਵਧਾਈ ਮੰਗਣੀ, ਪਰ ਕਹਿੰਦੇ ਮਜਬੂਰੀ ਆ, ਕਹਿੰਦੇ ਮਜਬੂਰੀ ਆ ਕਿਉਂਕਿ ਘਰ ਵਿੱਚ ਰੋਜੀ ਰੋਟੀ ਵਾਸਤੇ ਜਾਣਾ ਪੈਂਦਾ, ਲੋਕਾਂ ਦੇ ਬੂਹੇ ਜਾ ਕੇ ਖੜਕਾਉਣੇ ਪੈਂਦੇ ਆ। ਕਦੀ ਇਸ ਤਰ੍ਹਾਂ ਹੋਇਆ, ਕਦੀ ਦੱਸਿਆ ਕਿ ਸ਼ਹਿਜ਼ਾਦ ਤੁਹਾਨੂੰ ਮਾਤਾ ਪਿਤਾ ਨੇ ਵੀ ਅੱਜ ਕਿਸੇ ਦੇ ਗਏ ਸੀ, ਖਾਲੀ ਮੁੜ ਕੇ ਵਾਪਸ ਆਉਣਾ ਪਿਆ, ਕਦੀ ਕਦੀ ਘਰੇ ਗੱਲਾਂ ਕਰਦੇ ਕਦੀ ਇਸ ਤਰ੍ਹਾਂ ਹੁੰਦੀਆਂ ਕਦੀ?
ਹਾਂਜੀ।
ਕੀ ਕਹਿੰਦੇ?
ਕਹਿੰਦੇ ਵੀ ਮੰਗਣ ਜਾਂਦੇ ਤੇ ਇੱਦਾਂ ਫਿਰ ਮੰਗਣਾ ਬਹੁਤ ਮੁਸ਼ਕਿਲ ਆ, ਵੀ ਕਿਸੇ ਦੇ ਬੂਹੇ ਖੜਕਾਉਣੇ ਤੇ ਉਹ ਖੋਲ੍ਹਦੇ ਨਹੀਂ ਇੱਦਾਂ।
ਤੇ ਫਿਰ ਕਦੀ ਤੁਹਾਡਾ ਮਨ ਨਹੀਂ ਉਦਾਸ ਹੁੰਦਾ ਜਾਂ ਮਨ ਦੁਖੀ ਹੁੰਦਾ ਹੋਵੇ ਵੀ ਮੇਰੇ ਮਾਂ ਬਾਪ ਕਿੰਨੀ ਮਿਹਨਤ ਕਰਦੇ ਨੇ ਮੇਰੇ ਵਾਸਤੇ, ਘਰ ਘਰ ਜਾ ਕੇ ਬੂਹਾ ਖੜਕਾਉਂਦੇ ਲੋਕਾਂ ਦਾ, ਕਈ ਕੋਈ ਬੂਹਾ ਖੋਲ੍ਹਦਾ, ਕੋਈ ਨਹੀਂ ਖੋਲ੍ਹਦਾ, ਕਦੀ ਇਸ ਚੀਜ਼ ਨੂੰ ਮਨ ਉਦਾਸ ਹੁੰਦਾ ਜਾਂ ਮਨ ਦੁਖੀ ਹੁੰਦਾ ਵੀ ਸੁਣ ਕੇ?
ਹਾਂਜੀ, ਮੈਂ ਇਹੀ ਸੋਚਦਾ ਵੀ ਮੈਂ ਕਲਾਕਾਰ ਬਣ ਜਾਂ ਅਤੇ ਮਾਂ ਪਿਓ ਦਾ ਨਾਂ ਰੋਸ਼ਨ ਕਰਦਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਉਮਰ ਛੋਟੀ ਆ ਪਰ ਹੌਸਲੇ ਤੇ ਇੱਕ ਮਨ 'ਚ ਚਾਅ ਆ ਵੀ ਆਪਣੇ ਮਾਂ-ਬਾਪ ਨੂੰ ਵਧੀਆ ਜ਼ਿੰਦਗੀ ਬਿਤਾਉਣ ਦਾ, ਇੱਕ ਵਧੀਆ ਸੁਪਨਾ ਦਿਖਾਉਣ ਦਾ। ਤੇ ਇਹ ਜਿਹੜੇ ਘਰ ਘਰ ਜਾ ਕੇ ਵਧਾਈਆਂ ਮੰਗਦੇ ਨੇ ਉਹ ਜਿਹੜੀਆਂ ਨੂੰ ਛੁਡਾਉਂਦਾ ਵਾ। ਬਸ ਤੁਹਾਡੇ ਸਾਥ ਦੀ ਲੋੜ ਆ ਦਰਸ਼ਕੋ, ਸਾਥ ਦਿਓ ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਜਿਹੜਾ ਸ਼ਹਿਜ਼ਾਦ ਵਧੀਆ ਗਾਇਕ ਨਹੀਂ ਬਣ ਸਕਦਾ। ਸ਼ਹਿਜ਼ਾਦ, ਸਾਡੇ ਦਰਸ਼ਕ ਦੇਖ ਰਹੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਮੈਂ ਉਹਨਾਂ ਚਾਹੁੰਦਾ ਵੀ ਮੇਰੀ ਸਿੰਗਿੰਗ 'ਚ ਬਾਂਹ ਫੜਨ ਅਤੇ ਮੈਨੂੰ ਵੱਡਾ ਕਲਾਕਾਰ ਬਣਾਉਣ, ਤਾਂ ਇਸ ਕਰਕੇ ਧੰਨਵਾਦ ਕਰਦਾ ਸਾਰਿਆਂ ਦਾ।
ਤੇ ਸ਼ਹਿਜ਼ਾਦ, ਮੈਨੂੰ ਇਹ ਦੱਸ ਵੀ ਕਦੀ ਇਸ ਤਰ੍ਹਾਂ ਹੋਇਆ ਕਦੀ ਸਕੂਲ ਦੀ ਫੀਸ ਨਾ ਦਿੱਤੀ ਜਾਂਦੀ ਹੋਵੇ ਜਾਂ ਕਦੀ ਕਿਸ ਤਰ੍ਹਾਂ ਸਕੂਲ ਦੇ ਯੂਨੀਫਾਰਮ ਦੇ ਜਾਂ ਹੋਰ ਪੈਸੇ ਨਾ ਦਿੱਤੇ ਹੋਣ, ਜਿਵੇਂ ਘਰ 'ਚ ਹਾਲਾਤ ਮਾੜੇ ਨੇ, ਕਈ ਵਾਰ ਨਹੀਂ ਇਸ ਤਰ੍ਹਾਂ ਹੁੰਦਾ, ਕਦੀ ਹੋਇਆ ਤੁਹਾਡੇ ਨਾਲ ਕਦੀ ਇਸ ਤਰ੍ਹਾਂ?
ਸਕੂਲ ਦੀ ਤਾਂ ਫੀਸ ਹਾਲੇ ਹੈਗੀ ਨਹੀਂ, ਹਾਲੇ 7 'ਚ ਹੀ ਹਾਂ, 8ਵੀਂ ਤੋਂ ਫੀਸ ਚਾਲੂ ਆ ਅਤੇ ਉੱਦਾਂ ਲੀੜੇ ਕੱਪੜੇ ਤੋਂ ਇੱਦਾਂ ਹੋ ਜਾਂਦੀ।
ਕਦੀ ਹੁੰਦਾ ਵੀ ਇਸ ਤਰ੍ਹਾਂ ਜਦੋਂ ਕਦੀ ਤੁਹਾਡੇ ਦੋਸਤ ਜਾਂ ਸਕੂਲ 'ਚ ਕੋਈ ਫੰਕਸ਼ਨ ਹੋਵੇ, ਕੋਈ ਪ੍ਰੋਗਰਾਮ ਹੋਵੇ ਤੇ ਉਹ ਵਧੀਆ ਵਧੀਆ ਕੱਪੜੇ ਪਾ ਕੇ ਆਉਂਦੇ ਨੇ ਤੇ ਤੁਹਾਡੇ ਕੋਲ ਕੱਪੜੇ ਨਹੀਂ ਵਧੀਆ ਹੁੰਦੇ, ਤੁਸੀਂ ਮਨ ਜਾਂ ਕਦੀ ਆ ਕੇ ਮਾਂ ਬਾਪ ਨੂੰ ਕਿਹਾ ਵੀ ਮੈਨੂੰ ਵੀ ਵਧੀਆ ਕੱਪੜੇ ਲੈ ਕੇ ਦਿਓ, ਮੇਰੇ ਫਲਾਣੇ ਦੋਸਤ ਨੇ ਵਧੀਆ ਕੱਪੜੇ ਪਾਏ ਨੇ, ਕਦੀ ਹੋਇਆ ਤੁਹਾਡੇ ਨਾਲ ਇਸ ਤਰ੍ਹਾਂ?
ਕਿਹਾ ਮਾਂ ਪਿਓ ਮੰਮੀ ਡੈਡੀ ਨੂੰ, ਮੈਨੂੰ ਵੀ ਵਧੀਆ ਕੱਪੜੇ ਲੈ ਕੇ ਦਿਓ, ਫਿਰ ਮੰਮੀ ਡੈਡੀ ਲੈ ਕੇ ਦਿੰਦੇ ਕੱਪੜੇ, ਜਿੱਦਾਂ ਮਰਜ਼ੀ ਪੈਸੇ ਕਮਾ ਕੇ ਅਤੇ ਫਿਰ।
ਠੀਕ ਹੈ।
ਤੇ ਸ਼ਹਿਜ਼ਾਦ, ਹੋਰ ਕੀ ਸੁਣਾਏਗਾ ਗੀਤ ਸਾਡੇ ਦਰਸ਼ਕਾਂ ਨੂੰ?
ਦੱਸ ਵੇ ਵਕੀਲਾ, ਸਰਕਾਰੀ ਕਿਹੜਾ ਲਾਵੇ? ਦੱਸ ਵੇ ਵਕੀਲਾ, ਸਰਕਾਰੀ ਕਿਹੜਾ ਲਾਵੇ? ਦਿਲ ਨੂੰ ਚੁਰਾਵੇ ਜਿਹੜਾ, ਦਿਲ ਨੂੰ ਚੁਰਾਵੇ ਜਿਹੜਾ, ਉਹਦੀ ਕੀ ਸਜ਼ਾ ਏ? ਦੱਸ ਵੇ ਵਕੀਲਾ, ਸਰਕਾਰੀ ਕਿਹੜਾ ਲਾਵੇ? ਦੱਸ ਵੇ ਵਕੀਲਾ, ਸਰਕਾਰੀ ਕਿਹੜਾ ਲਾਵੇ?
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸ਼ਹਿਜ਼ਾਦ ਨਾਲ। ਤੁਸੀਂ ਦੇਖਿਆ ਵੀ ਸ਼ਹਿਜ਼ਾਦ ਦਾ ਸੁਪਨਾ ਵਾ ਇੱਕ ਵਧੀਆ ਗਾਇਕ ਬਣਨ ਦਾ, ਪਰ ਘਰ ਦੇ ਮਾੜੇ ਹਾਲਾਤਾਂ ਹੋਣ ਕਰਕੇ, ਘਰ ਦੀ ਗਰੀਬੀ ਕਰਕੇ ਜਿਹੜਾ ਸੁਪਨਾ ਨਹੀਂ ਪੂਰਾ ਹੋ ਸਕਦਾ। ਤੁਹਾਡੇ ਸਾਥ ਦੀ ਲੋੜ ਆ, ਸਾਥ ਦਿਓ ਸ਼ਹਿਜ਼ਾਦ ਦਾ ਤਾਂ ਜੋ ਕਿ ਵਧੀਆ ਗਾਇਕ ਬਣ ਸਕੇ। ਤੇ ਹੁਣ ਗੱਲਬਾਤ ਕਰਾਂਗੇ ਸ਼ਹਿਜ਼ਾਦ ਦੀ ਮਾਤਾ ਜੀ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਕਰਦੇ ਹਾਂ। ਸ਼ਹਿਜ਼ਾਦ ਦੀ ਮਾਤਾ ਜੀ ਸਾਡੇ ਨਾਲ ਹੈ, ਪੁੱਛਾਂਗੇ ਸ਼ਹਿਜ਼ਾਦ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ, ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਮੈਨੂੰ ਇਸ ਤੋਂ ਭੈਣ ਜੀ, ਸ਼ਹਿਜ਼ਾਦ ਤੇ ਵਧੀਆ ਗਾਇਕ ਬਣਨ ਵਾਸਤੇ ਕਹਿ ਰਿਹਾ ਵੀ ਸਪੋਰਟ ਦੀ ਲੋੜ ਆ। ਕਹਿੰਦੇ ਉਹਨਾਂ ਦੇ ਖੂਨ ਵਿੱਚ ਹੀ ਗਾਇਕੀ ਆ। ਉਹਨਾਂ ਦੇ ਪਹਿਲਾਂ ਦਾਦਾ ਜੀ ਸੀ, ਉਸ ਤੋਂ ਬਾਅਦ ਉਹਨਾਂ ਦੇ ਚਾਚਾ ਜੀ, ਉਹਨਾਂ ਦੇ ਪਿਤਾ ਜੀ ਜਿਹੜੇ ਉਸਤਾਦ ਨੇ। ਪਰ ਅਸੀਂ ਦੇਖਿਆ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ, ਘਰ 'ਚ ਗਰੀਬੀ ਹੈ, ਘਰ ਦੇ ਹਾਲਾਤ ਇੰਨੇ ਬੜੇ ਵਧੀਆ ਨਹੀਂ ਆ। ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਸਾਡੇ ਹਾਲਾਤ ਮਾੜੇ ਆ ਅਤੇ ਅਸੀਂ ਆਪਣੇ ਬੱਚੇ ਵਾਸਤੇ ਬਹੁਤ ਕੋਸ਼ਿਸ਼ ਕਰਦੇ ਹਾਂ, ਮੰਗ ਕੇ ਗੁਜ਼ਾਰਾ ਕਰਦੇ ਹਾਂ। ਬਾਹਰ ਜਾਈਦਾ, ਬਾਹਰੋਂ ਰੋਟੀ ਜੋਗਾ ਕਮਾ ਲਈਦਾ, ਉਹ ਖਾ ਲਈਦੀ। ਕਈ ਮੌਕਾ ਬਾਹਰੋਂ ਅੱਗੇ ਵਾਲੇ ਅਫੀਲ ਨਹੀਂ ਸਾਡੇ ਹੈਗੇ, ਕੋਈ ਦਿੰਦਾ ਕੋਈ ਨਹੀਂ ਦਿੰਦਾ। ਬਹੁਤ ਹੀ ਜ਼ਿਆਦਾ ਹਾਲਾਤ 'ਚ ਮਾੜੇ 'ਚ ਅਸੀਂ ਗੁਜ਼ਰ ਰਹੇ। ਅਤੇ ਮੇਰੀ ਦਰਸ਼ਕਾਂ ਅਗਾੜੀ ਇਹੋ ਦੁਆ ਕਿ ਸਾਡੀ ਮਦਦ ਕਰੋ, ਮੇਰਾ ਬੱਚਾ ਅੱਗੇ ਜਾਵੇ, ਅੱਗੇ ਵਧੇ, ਨਾਂ ਰੋਸ਼ਨ ਕਰੇ ਸਾਰੇ ਭੈਣ ਭਰਾਵਾਂ ਦਾ।
ਤੇ ਮੈਨੂੰ ਇਸ ਤੋਂ ਵੀ ਜਿਵੇਂ ਵਿਆਹ ਸ਼ਾਦੀਆਂ 'ਚ ਜਾਂ ਕਿਤੇ ਖੁਸ਼ੀ ਦੇ ਮੌਕੇ 'ਤੇ ਤੁਹਾਡੇ ਪਤੀ ਵੀ ਜਾਂਦੇ ਕਿ ਜਾਂ ਤੁਸੀਂ ਵੀ ਜਾ ਕੇ ਲੋਕਾਂ ਘਰੇ ਵਧਾਈਆਂ ਮੰਗਦੇ ਹੋ?
ਹਾਂਜੀ, ਅਸੀਂ ਵੀ ਜਾਂਦੇ ਹਾਂ, ਮੇਰੇ ਪਤੀ ਜੀ ਵੀ ਜਾਂਦੇ, ਅਸੀਂ ਵੀ ਜਾਂਦੇ, ਤਾਂ ਹੀ ਕਰਕੇ ਸਾਡਾ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਆ।
ਤੇ ਮੈਨੂੰ ਦੱਸੋ ਵੀ ਲੋਕਾਂ ਵਿੱਚ ਜਿਵੇਂ ਅੱਜ ਕੱਲ੍ਹ ਜ਼ਮਾਨਾ ਐਡਵਾਂਸ ਹੋ ਚੁੱਕਿਆ, ਲੋਕ ਗਾਇਕ ਬੁਲਾਉਣ ਲੱਗ ਪਏ ਨੇ, ਡੀਜੇ ਦੇ ਪੈਸੇ ਖਰਚਣ ਲੱਗ ਪਏ ਨੇ, ਪੰਜਾਬੀ ਸੱਭਿਆਚਾਰ 'ਤੇ ਕਰਨ ਲੱਗ ਪਏ, ਤੇ ਫਿਰ ਤੁਹਾਨੂੰ ਜੋ ਲੋਕ, ਤੁਸੀਂ ਲੋਕਾਂ ਦਾ ਬੂਹਾ ਖੜਕਾਉਂਦੇ ਹੋ, ਲੋਕ ਤੁਹਾਡਾ ਕਿੰਨਾ ਕੁ ਮਾਣ ਸਤਿਕਾਰ ਕਰਦੇ ਨੇ, ਕਿੰਨਾ ਕੁ ਲੋਕ ਸੁਣਦੇ ਨੇ ਤੁਹਾਨੂੰ?
ਹਾਂਜੀ, ਪਹਿਲਾਂ ਤਾਂ ਬਹੁਤ ਜ਼ਿਆਦਾ ਮਾਣ ਕਰਦੇ ਸੀ, ਹੁਣ ਜ਼ਿਆਦਾ ਬਹੁਤ ਜ਼ਿਆਦਾ ਦੁਨੀਆ ਜਿਹੜੀ ਸਿਆਣੀ ਹੋ ਚੁੱਕੀ ਆ ਕਿ ਸਾਡੀ ਬਹੁਤ ਜ਼ਿਆਦਾ ਗਰੀਬੀ ਨਹੀਂ ਸਮਝਦੇ, ਤਾਂ ਕਰਕੇ ਸਾਡੇ ਹਾਲਾਤ ਜਿਹੜੇ ਇਸ ਦਾ ਕਰਕੇ ਦਿਨ ਬ ਦਿਨ ਵਿਗੜਦੇ ਆ ਅਤੇ ਅਸੀਂ ਚਾਹੁੰਦੇ ਕਿ ਸਾਡਾ ਬੱਚਾ ਅੱਗੇ ਵਧੇ।
ਤੇ ਮੈਨੂੰ ਦੱਸੋ, ਕਦੀ ਇਸ ਤਰ੍ਹਾਂ ਹੋਇਆ ਵੀ ਕਦੀ ਕਿਸੇ ਦੇ ਘਰੇ ਖੁਸ਼ੀਆਂ ਸਾਂਝੀ ਕਰਨ ਵਾਸਤੇ ਕਿਸੇ ਘਰੇ ਗਏ ਹੋ ਤੁਸੀਂ ਵਧਾਈ ਲੈਣ ਵਾਸਤੇ, ਉੱਥੋਂ ਖਾਲੀ ਮੁੜ ਕੇ ਆਉਣਾ ਪਵੇ? ਕਿਉਂਕਿ ਅਸੀਂ ਦੇਖਿਆ ਕਈ ਲੋਕ ਬੂਹਾ ਨਹੀਂ ਖੋਲ੍ਹਦੇ ਨੇ, ਤੁਹਾਡੇ ਨਾਲ ਹੋਇਆ ਕਦੀ ਇਸ ਤਰ੍ਹਾਂ?
ਹਾਂਜੀ, ਬਹੁਤ ਘਰਾਂ 'ਚੋਂ ਅਸੀਂ ਇੱਦਾਂ ਆਏ, ਸਾਨੂੰ ਝਿੜਕਾਂ ਵੀ ਪਈਆਂ ਆ, ਧੱਕੇ ਵੀ ਮਿਲਦੇ ਆ ਅਤੇ ਰੋਟੀ ਬਦਲੇ ਕੀ ਕੁਛ ਕਰੀਦਾ ਸੁਣੀਦਾ ਆ। ਹੁਣ ਸਾਡੇ ਰੱਬ ਨੇ ਰੋਜੀ ਰੋਟੀ ਐਸੀ ਲਿਖੀ ਆ ਅਤੇ ਕੀ ਕਰ ਸਕਦੇ।
ਕੀ ਲੱਗਦਾ ਨਹੀਂ ਕਈ ਵਾਰੀ ਕਦੀ ਰੱਬ ਨਾਲ ਵੀ ਗੁੱਸਾ ਗਿਲਾ ਜਾਂ ਰੱਬ ਨਾਲ ਕਦੀ ਨਾਰਾਜ਼ਗੀ ਹੁੰਦੀ ਹੋਈ ਵੀ ਰੱਬਾ ਤੂੰ ਸਾਡੇ ਕਿਹੜੇ ਕਰਮਾਂ ਦੀ ਲਿਖਤਾ ਸੀ, ਸਾਡੀ ਜਿਹੜੀ ਰੋਜੀ ਰੋਟੀ ਆ ਥਾਂ ਥਾਂ 'ਤੇ ਖਿਲਾਰੀ ਹੋਈ ਆ, ਤਾਂ ਕਿ ਥਾਂ ਥਾਂ ਇਕੱਠੀ ਕਰਨੀ ਪੈਂਦੀ ਆ, ਇਸ ਤਰ੍ਹਾਂ ਲੋਕਾਂ ਦੀਆਂ ਝਿੜਕਾਂ ਵੀ ਸਹਿਣੀਆਂ ਪੈਂਦੀਆਂ, ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ, ਕਦੀ ਆ ਕੇ ਮਨ ਕਦੀ ਉਦਾਸ ਹੋਇਆ ਜਾਂ ਕਦੀ ਮਨ ਸਾਂਝਾ ਕੀਤਾ ਪਰਿਵਾਰ ਨੇ, ਕਦੀ ਬੱਚੇ ਨੇ ਦੱਸਿਆ ਵੀ ਮੈਂ ਕਿਹੜੇ ਹਾਲਾਤਾਂ 'ਚ ਅਸੀਂ ਰੋਜੀ ਰੋਟੀ ਕਮਾਉਂਦੇ ਜਾ ਕੇ?
ਹਾਂਜੀ, ਕਰੀਦਾ ਆ। ਕਈ ਘਰਾਂ 'ਚ ਬੂਹੇ ਨਹੀਂ ਖੁੱਲ੍ਹਦੇ, ਬਾਹਰ ਧੁੱਪੇ ਕਲਪਦਿਆਂ ਰਹੀਦਾ ਅਤੇ ਬਹੁਤ ਜ਼ਿਆਦਾ ਮਨ ਨੂੰ ਪਰੇਸ਼ਾਨੀ ਆਉਂਦੀ ਆ। ਘਰੇ ਬੱਚਿਆਂ ਨੂੰ ਦੱਸੀਦਾ ਵੀ ਆ, ਕਈ ਮੌਕਾ ਨਹੀਂ ਵੀ ਦੱਸੀਦਾ ਕਿ ਬੱਚਿਆਂ ਨਾਲ ਕੀ ਕਰ ਸਕਦੇ। ਅਸੀਂ ਕਹਿੰਦੇ ਕਿ ਚਲੋ ਜੋ ਸਾਡੇ ਹਾਲਾਤ ਆ ਸਾਡੇ 'ਤੇ ਗੁਜ਼ਰਦੀ ਗਾੜੀ, ਸਾਡੇ ਬੱਚਿਆਂ 'ਤੇ ਨਾ ਇਹ ਮੌਕਾ ਆਵੇ।
ਤੇ ਮੈਨੂੰ ਇਸ ਤੋਂ ਭੈਣ ਜੀ ਅਸੀਂ ਦੇਖਿਆ ਵੀ ਕਈ ਲੋਕ ਵਿਆਹਾਂ 'ਤੇ 20-20 ਲੱਖ ਰੁਪਇਆ ਲਾ ਦਿੰਦੇ ਨੇ, ਗਾਉਣ ਵਾਲੀਆਂ ਬੁਲਾਉਂਦੇ ਨੇ, ਉਹਨਾਂ 'ਤੇ ਲੱਖਾਂ ਰੁਪਏ ਉਜਾੜ ਦਿੰਦੇ ਨੇ ਜਾਂ ਸੁੱਟ ਦਿੰਦੇ ਨੇ, ਤੇ ਜਦੋਂ ਤੁਹਾਡੀ ਵਾਰੀ ਆਉਂਦੀ ਆ ਵਧਾਈਆਂ ਦੇਣ ਦੀ ਜਾਂ ਵਧਾਈਆਂ ਲੈਣ ਦੀ ਜਦੋਂ ਜਾਂਦੇ ਨੇ, ਫਿਰ ਤੁਹਾਡੇ ਤੋਂ ਕਿਉਂ ਲੋਕ ਇਸ ਤਰ੍ਹਾਂ ਤੁਹਾਡਾ ਬਿਹੇਵ ਕਰਦੇ ਨੇ?
ਸਾਡੇ ਹੁਣ ਕਰਮਾਂ 'ਚ ਇਹੀ ਲਿਖਿਆ ਤੇ ਕੀ ਕਰ ਸਕਦੇ ਹਾਂ, ਕਿਉਂਕਿ ਬਾਹਰ ਜਦੋਂ ਜਾਈਦਾ ਆ ਸਾਨੂੰ ਇਹ ਹੁੰਦਾ ਕਿ ਉੱਥੇ ਵਧਾਈ ਆ, ਅਸੀਂ ਜਾਈਏ ਰੋਟੀ ਲਿਆਈਏ, ਅਤੇ ਗਾੜੀਓ ਸਾਡੇ ਕਰਮਾਂ 'ਚ ਕਈ ਮੌਕਾ ਹੁੰਦਾ, ਕਈ ਮੌਕਾ ਨਹੀਂ ਹੁੰਦਾ।
ਤੇ ਅਸੀਂ ਦੇਖਿਆ ਵੀ ਖਾਸ ਕਰਕੇ ਜਦੋਂ ਜਾਂਦੀਆਂ ਨੇ ਘਰੋਂ ਔਰਤਾਂ ਜਾਂਦੀਆਂ ਨੇ ਜਾਂ ਮਰਦ ਘਰੋਂ ਜਾਂਦੇ ਨੇ ਇਸ ਤਰ੍ਹਾਂ, ਤੇ ਫਿਰ ਤੁਸੀਂ ਜਾ ਕੇ ਉੱਥੇ ਗੀਤ ਗਾਉਂਦੇ ਹੋ ਖੁਸ਼ੀ ਦੇ ਜਾਂ ਕੀ ਸਾਂਝਾ ਕਰਦੇ ਹੋ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਜਾ ਕੇ ਉਹਨਾਂ ਘਰੇ ਖੁਸ਼ੀ ਸਾਂਝੀ ਕਰਦੇ ਹੋ?
ਨਹੀਂ, ਅਸੀਂ ਇੱਦਾਂ ਕਿ ਸਿਹਰਾ ਬੂਟਾ ਲਾਉਂਦੇ ਹਾਂ, ਅਸੀਸਾਂ ਦਿੰਦੇ ਹਾਂ, ਜਿੱਦਾਂ ਆਪਾਂ ਹੁਣ ਗੱਲਾਂ ਕਰਨ ਡਏ ਇੱਦਾਂ ਹੀ ਅਸੀਂ ਜਾ ਕੇ ਅਸੀਸਾਂ ਦਿੰਦੇ ਹਾਂ ਅਤੇ ਜੋ ਕਿਸੇ ਦੇ ਮਨ ਨੂੰ ਭਾਵੇ ਸਾਨੂੰ ਦੇ ਦਿੰਦੇ।
ਪਰ ਕੀ ਲੱਗਦਾ ਨਹੀਂ ਸੀਸਾਂ ਤੇ ਕਿਸੇ ਵਾਸਤੇ ਕਹਿੰਦੇ ਵੀ ਬਹੁਤ ਚੰਗੀਆਂ ਹੁੰਦੀਆਂ ਨੇ, ਸੀਸਾਂ ਲੈਣੀਆਂ ਬੜੀਆਂ ਮੁਸ਼ਕਲ ਮਿਲਦੀਆਂ ਨੇ। ਚਲੋ ਜੇ ਰੱਬ ਨੇ ਤੁਹਾਨੂੰ ਚੁਣਿਆ ਵਾ, ਤੁਹਾਡੇ ਪਰਿਵਾਰ ਚੁਣੇ ਨੇ, ਪਰ ਫਿਰ ਕਿਉਂ ਜਿਹੜੇ ਲੋਕ ਨੇ ਸੀਸਾਂ ਨਹੀਂ ਲੈਂਦੇ ਜਾਂ ਕਿਉਂ ਤੁਹਾਨੂੰ ਲੋਕ ਹੁਣ ਇੰਨਾ ਮਾਨ ਸਤਿਕਾਰ ਨਹੀਂ ਦਿੰਦੇ?
ਚਲੋ ਅਸੀਂ ਤਾਂ ਦੁਆਵਾਂ ਹੀ ਕਰਦੇ ਹਾਂ ਅਤੇ ਘਰ ਵੀ ਕਰਦੇ ਹਾਂ, ਬਾਹਰ ਜਾ ਕੇ ਵੀ ਇਹੋ ਦੁਆ ਹੀ ਕਰਦੇ, ਕਿਉਂਕਿ ਸਾਡੇ ਮਾਲਕ ਨੇ ਕਰਮਾਂ 'ਚ ਇਹੀ ਲਿਖਿਆ ਅਤੇ ਅਸੀਂ ਇਹੀ ਕਰਨਾ।
ਕੀ ਲੱਗਦਾ ਨਹੀਂ ਭੈਣ ਜੀ ਅਮੀਰ ਜ਼ਿਆਦਾ ਕਿਹਾ ਜਾਂਦਾ ਤੁਹਾਨੂੰ, ਕੀ ਲੱਗਦਾ ਨਹੀਂ ਸਿਰਫ ਨਾਂ ਦੇ ਅਮੀਰ ਨੇ, ਘਰ ਦੇ ਹਾਲਾਤ ਜਾਂ ਘਰ 'ਚ ਗਰੀਬੀ ਅੱਜ ਵੀ ਆ, ਅੱਜ ਵੀ ਗਰੀਬਾਂ ਦੇ ਹਾਲਾਤ, ਸਿਰਫ ਨਾਂ ਦੇ ਅਮੀਰ ਰਹਿ ਗਏ ਤੁਸੀਂ?
ਹਾਂਜੀ, ਅੱਜ ਵੀ ਸਾਡੇ ਘਰਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ। ਇੱਕੋ ਹੀ ਕਮਰਾ ਆ, ਇੱਕ ਕਮਰੇ 'ਚ ਗੁਜ਼ਾਰਾ ਕਰਨ ਡਏ ਹਾਂ। ਕੁਛ ਵੀ ਨਹੀਂ, ਜਿਹੜੀ ਅੱਜ ਦੀ ਜਾਇਦਾਦ ਘਰ ਦੀ ਹੁੰਦੀ ਉਹ ਸਾਡੇ ਕੁਛ ਵੀ ਨਹੀਂ, ਜਿੱਦਾਂ ਰਸੋਈ ਹੋ ਗਈ ਚਾਹੇ ਬਾਥਰੂਮ ਫਲੈਸ਼ ਹੋ ਗਿਆ, ਕੁਛ ਵੀ ਨਹੀਂ ਗੇ। ਇੱਕੇ ਕਮਰੇ 'ਤੇ ਉੱਪਰ ਰੋਟੀ ਪਾਣੀ ਮੀਂਹ 'ਚ ਬਹੁਤ ਦਿੱਕਤ ਆਉਂਦੀ, ਕਿਸੇ ਦੇ ਘਰ ਜਾ ਕੇ ਕਰਨਾ ਪੈਂਦਾ।
ਤੇ ਮੈਨੂੰ ਦੱਸੋ ਭੈਣ ਜੀ, ਅਸੀਂ ਦੇਖਿਆ ਵੀ ਤੁਸੀਂ ਦੋਵੇਂ ਜੀ ਇਸ ਤਰ੍ਹਾਂ ਜਾ ਕੇ ਲੋਕਾਂ ਕੋਲ ਵਧਾਈਆਂ ਮੰਗਦੇ ਹੋ ਖੁਸ਼ੀ ਦੇ ਮੌਕੇ 'ਤੇ, ਤੁਹਾਡਾ ਖਾਨਦਾਨੀ ਕੰਮ ਹੈ, ਕਿੰਨਵੀਂ ਪੀੜ੍ਹੀ ਤੁਹਾਡੀ ਚੱਲਦੀ ਆ ਰਹੀ ਆ, ਕੀ ਲੱਗਦਾ ਵੀ ਅਗਾਂਹ ਤੁਸੀਂ ਆਪਣੇ ਬੱਚੇ ਸ਼ਹਿਜ਼ਾਦ ਨੂੰ ਵੀ ਇਸੇ ਲਾਈਨ 'ਚ ਪਾਓਗੇ, ਘਰ ਘਰ ਜਾ ਕੇ ਵਧਾਈ ਮੰਗਣ ਦੇ, ਕਿ ਜਾਂ ਇੱਕ ਵਧੀਆ ਗਾਇਕ ਬਣਾਓਗੇ?
ਨਹੀਂ, ਮੈਂ ਨਹੀਂ ਚਾਹੁੰਦੀ ਕਿ ਮੇਰਾ ਬੱਚਾ ਇਸ ਹਾਲਾਤ 'ਤੇ ਆਵੇ। ਮੈਂ ਚਾਹੁੰਦੀ ਹਾਂ ਕਿ ਸਾਰੇ ਭੈਣ ਭਰਾਵਾਂ ਦਾ ਸਹਿਯੋਗ ਮਿਲੇ, ਮੇਰਾ ਬੱਚਾ ਅੱਗੇ ਵਧੇ, ਸਾਡੇ ਵਾਂਗੂ ਗਲੀ ਗਲੀ ਨਾ ਫਿਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸ਼ਹਿਜ਼ਾਦ ਦੀ ਮਾਤਾ ਜੀ ਨੇ ਕਿਹਾ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਬੱਚਾ ਵੀ ਸਾਡੇ ਵਾਂਗੂ ਘਰ ਘਰ ਜਾ ਕੇ ਵਧਾਈਆਂ ਮੰਗਦਾ ਫਿਰੇ ਤੇ ਲੋਕਾਂ ਦੀਆਂ ਝਿੜਕਾਂ ਖਾਂਦਾ ਫਿਰੇ।
ਉਹਨਾਂ ਦਾ ਕਹਿਣਾ ਵੀ ਉਹਨਾਂ ਨੂੰ ਇੱਕ ਗਾਇਕ ਬਣਾਵਾਂਗੇ, ਇੱਕ ਵਧੀਆ ਸਿੰਗਰ ਬਣਾਵਾਂਗੇ, ਪਰ ਤੁਹਾਡੇ ਸਾਥ ਦੀ ਲੋੜ ਆ। ਤੁਹਾਡੇ ਸਾਥ ਤੋਂ ਬਿਨਾਂ ਇਹ ਜਿਹੜਾ ਬੱਚਾ ਗਾਇਕ ਨਹੀਂ ਬਣ ਸਕਦਾ, ਕਿਉਂਕਿ ਘਰ 'ਚ ਹਾਲਾਤ ਬੜੇ ਮਾੜੇ ਨੇ, ਘਰ 'ਚ ਗਰੀਬੀ ਬੜੀ ਆ। ਚਾਹੇ ਇਹਨਾਂ ਦੇ ਖੂਨ ਦੇ ਵਿੱਚ ਗਾਇਕੀ ਰਚੀ ਹੋਈ ਆ, ਪਰ ਤੁਹਾਡੇ ਸਾਥ ਤੋਂ ਬਿਨਾਂ ਜਿਹੜੇ ਹਾਲਾਤ ਨਹੀਂ ਜਿਹੜੇ ਸੁਧਰ ਸਕਦੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਗਾਇਕੀ ਨੂੰ ਪਿਆਰ ਕਰਦੇ ਨੇ, ਜਿਹੜੇ ਅਮੀਰ ਜ਼ਾਦਿਆਂ ਨੂੰ ਪਿਆਰ ਕਰਦੇ ਨੇ। ਇੱਕ ਖਾਸ ਕਰਕੇ ਭੈਣ ਨੇ ਸੁਨੇਹਾ ਦਿੱਤਾ ਵੀ ਜਦੋਂ ਪੁਰਾਣੇ ਜ਼ਮਾਨੇ ਹੁੰਦੇ ਸੀ, ਪੁਰਾਣਾ ਸਮਾਂ ਹੁੰਦਾ ਸੀ, ਜਦੋਂ ਅਸੀਂ ਲੋਕਾਂ ਘਰੇ ਵਧਾਈਆਂ ਲੈਣ ਜਾਂਦੇ ਸੀ, ਲੋਕ ਬੜਾ ਇੱਜ਼ਤ ਮਾਣ, ਬੜਾ ਸਤਿਕਾਰ ਕਰਦੇ ਸੀ। ਪਰ ਅੱਜ ਕੱਲ੍ਹ ਲੋਕ 20-20 ਲੱਖ ਰੁਪਇਆ ਤੇ ਵਿਆਹ 'ਤੇ ਲਾ ਦਿੰਦੇ ਨੇ। ਜਦੋਂ ਸਾਡੀ ਵਾਰੀ ਆਉਂਦੀ ਆ ਵਧਾਈਆਂ ਲੈਣ ਦੀ, ਤਾਂ ਲੋਕ ਕਈ ਦਰਵਾਜ਼ੇ ਵੀ ਨਹੀਂ ਖੋਲ੍ਹਦੇ, ਕਈ ਝਿੜਕਾਂ ਵੀ ਮਾਰਦੇ ਨੇ। ਇਸ ਕਰਕੇ ਸਾਡੀ ਉਹਨਾਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਭਾਈ, ਤੁਹਾਡੇ ਕਰਕੇ ਹੀ ਇਹਨਾਂ ਦੇ ਪਰਿਵਾਰ ਦੇ ਘਰੇ ਰੋਜੀ ਰੋਟੀ ਪੱਕਦੀ ਆ, ਚੁੱਲ੍ਹਾ ਪੱਕਦਾ ਵਾ। ਇਸ ਕਰਕੇ ਇਹਨਾਂ ਦੀ ਸਾਰ ਜ਼ਰੂਰ ਲਿਆ ਕਰੋ। ਤੁਹਾਡੇ ਕੋਲ ਬਹੁਤੇ ਪੈਸੇ ਨਹੀਂ ਮੰਗਦੇ, ਸਿਰਫ ਤੁਹਾਨੂੰ ਅਸੀਸਾਂ ਹੀ ਦੇ ਕੇ ਜਾਂਦੇ ਨੇ ਤੇ ਜੋ ਤਿਲ ਫੁੱਲ ਬਣਦਾ ਹੁੰਦਾ ਉਹ ਮਾਣ ਸਤਿਕਾਰ ਜ਼ਰੂਰ ਦਿਆ ਕਰੋ। ਕਦੀ ਬੂਹੇ ਤੋਂ ਖਾਲੀ ਨਾ ਕਿਸੇ ਨੂੰ ਮੋੜਿਆ ਕਰੋ। ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਹੁੰਦਾ, ਕਿਹਦੇ ਵਿੱਚ ਰੱਬ ਖੁਦ ਆ ਜਾਂਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।